ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਜੋ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਸ੍ਰੀ ਦਸਮ ਗ੍ਰੰਥ ਦੀ ਬਾਣੀ ਦੀ ਜੋ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਸੋ ਕੱਲ੍ਹ ਤੱਕ ਛੇ ਅਧਿਆਏ ਜਿਹੜੇ ਸਨ ਉਹ ਸਮਾਪਤ ਹੋਏ ਸਨ। ਸਤਵੇਂ ਅਧਿਆਇ ਦੀ ਆਰੰਭਤਾ ਹੁੰਦੀ ਹੈ। ਸੋ ਪਾਤਸ਼ਾਹ ਇਹਦੇ ਵਿੱਚ ਦੱਸ ਰਹੇ ਨੇ ਕਿ ਸਾਡਾ ਪ੍ਰਕਾਸ਼ ਕਿੱਥੇ ਹੋਇਆ। ਸੋ ਇਹ ਸਾਰੀ ਕਥਾ ਵਿਚਾਰ ਸਤਿਗੁਰੂ ਜੀਆਂ ਦੇ ਪ੍ਰਕਾਸ਼ ਦੀ ਚੱਲ ਰਹੀ ਹੈ। ਸੋ ਅੱਜ ਸਤਿਗੁਰੂ ਜੀ ਦੱਸਦੇ ਨੇ ਕਿ ਸਾਡਾ ਪ੍ਰਕਾਸ਼ ਫਿਰ ਕਿੱਥੇ ਹੋਇਆ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਉਪਈ ਮੋਰ ਪਿਤ ਪੂਰਬ ਕੀਅਸ ਪਿਆਨਾ। ਪਾਤਸ਼ਾਹ ਫਰਮਾਨ ਕਰਦੇ ਨੇ ਕਿ ਜਦੋਂ ਮੇਰੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਪ੍ਰਚਾਰ ਦੀ ਖਾਤਰ ਪੂਰਬ ਦਿਸ਼ਾ ਵੱਲ ਜਾਣ ਦੀ ਤਿਆਰੀ ਕੀਤੀ। ਮੋਰ ਪਿਤ ਪੂਰਬ ਕੀਅਸ ਪਿਆ ਕੀਅਸ ਪਿਆਨਾ, ਤੇ ਪੂਰਬ ਦਿਸ਼ਾ ਵੱਲ ਜਾਣ ਦੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਿਆਰੀ ਕੀਤੀ। ਭਾਂਤ ਭਾਂਤ ਕਰ ਤੀਰਥ ਨਾਨਾ, ਤਦ ਰਸਤੇ ਵਿੱਚ ਆਉਂਦੇ ਹਰ ਤੀਰਥਾਂ ਦੇ ਉੱਤੇ ਸਤਿਗੁਰੂ ਜੀ ਗਏ, ਇਸ਼ਨਾਨ ਕੀਤਾ ਤੇ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਜਿੱਥੇ ਵੀ ਕੋਈ ਇਕੱਠ ਹੁੰਦਾ ਤੇ ਸਤਿਗੁਰੂ ਜੀ ਉੱਥੇ ਪਹੁੰਚ ਜਾਂਦੇ, ਉੱਥੇ ਜਾ ਕਰਕੇ ਸਿੱਖੀ ਦਾ ਪ੍ਰਚਾਰ ਕਰਦੇ, ਕਿਉਂਕਿ ਜਿੱਥੇ ਵੀ ਇਕੱਠ, ਜਿੱਥੇ ਵੀ ਸੰਗਤ ਹੁੰਦੀ, ਉੱਥੇ ਪ੍ਰਚਾਰ ਕਰਨਾ, ਸਿੱਖੀ ਦੇ ਨਾਲ ਜੋੜਨਾ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨਾ। ਜਿਸ ਤਰ੍ਹਾਂ ਅਚਲ ਸਾਹਿਬ ਵਿਖੇ ਵੀ ਸਤਿਗੁਰੂ ਜੀ ਇਸੇ ਤਰ੍ਹਾਂ ਆਏ, ਜਿੱਥੇ ਬਹੁਤ ਭਾਰੀ ਮੇਲਾ ਲੱਗਿਆ ਕਰਦਾ ਸੀ, ਤੇ ਸਤਿਗੁਰੂ ਜੀ ਨੇ ਉੱਥੇ ਪਹੁੰਚ ਕਰਕੇ ਕੁਝ ਲੋਕਾਂ ਦਾ ਪਖੰਡ ਦੂਰ ਕੀਤਾ ਤੇ ਸਿੱਖੀ ਦਾ ਪ੍ਰਚਾਰ ਕੀਤਾ। ਇਸੇ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਸੋ ਇਸੇ ਤਰ੍ਹਾਂ ਪੂਰਬ ਦੇਸ਼ ਨੂੰ ਗਏ ਨੇ। ਰਸਤੇ ਵਿੱਚ ਜਿਹੜੇ ਤੀਰਥ ਆਦਿਕ ਆਏ, ਉੱਥੇ ਇਸ਼ਨਾਨ ਕੀਤਾ, ਉੱਥੇ ਸਿੱਖੀ ਦਾ ਪ੍ਰਚਾਰ ਕਰਨਾ ਕੀਤਾ। ਜਬ ਹੀ ਜਾਤ ਤਰਬੇਣੀ ਭਏ, ਜਦੋਂ ਉਹ ਤਰਬੇਣੀ ਦੇ ਸੰਗਮ ਪ੍ਰਯਾਗਰਾਜ ਤੇ ਪਹੁੰਚੇ, ਪੁੰਨ ਦਾਨ ਦਿਨ ਕਰਤ ਬਿਤਾਏ, ਤੇ ਪੁੰਨ ਦਾਨ ਤੇ ਇਸ਼ਨਾਨ ਆਦਿਕ ਕਰਮ ਕਰਦਿਆਂ ਸਤਿਗੁਰੂ ਜੀਆਂ ਨੇ ਕਈ ਦਿਨ ਉੱਥੇ ਬਿਤਾ ਦਿੱਤੇ। ਕਈ ਦਿਨ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਉੱਥੇ ਰਹੇ ਹਨ। ਤਹੀਂ ਪ੍ਰਕਾਸ਼ ਹਮਾਰਾ ਭਇਓ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਉੱਥੇ ਜਿਹੜਾ ਨਾ ਸਾਡਾ ਪ੍ਰਕਾਸ਼ ਹੋਇਆ, ਕਿਉਂਕਿ ਸਤਿਗੁਰੂ ਜੀ ਦੇ ਪਰਿਵਾਰ ਵੀ ਸਤਿਗੁਰੂ ਜੀ ਦਾ ਨਾਲ ਹੀ ਸੀ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਪਰਿਵਾਰ, ਮਾਤਾ ਗੁਜਰ ਕੌਰ ਜੀ ਵੀ ਨਾਲ, ਮਾਤਾ ਨਾਨਕੀ ਜੀ ਨਾਲ, ਮਾਮਾ ਕਿਰਪਾਲ ਚੰਦ ਜੀ, ਇਸ ਤਰ੍ਹਾਂ ਗੁਰੂ ਕੇ ਸਿੱਖ ਨਾਲ ਹੀ ਸਨ ਜਦੋਂ ਇਹ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗਏ ਨੇ। ਤੇ ਫਰਮਾਨ ਕਰਦੇ ਨੇ ਸਤਿਗੁਰੂ ਜੀ, ਤਹੀਂ ਪ੍ਰਕਾਸ਼ ਹਮਾਰਾ ਭਇਓ। ਕਹਿੰਦੇ ਇਸੇ ਤਰ੍ਹਾਂ ਉੱਥੇ ਪ੍ਰਯਾਗ ਰਾਜ ਦੇ ਵਿੱਚ ਹੀ ਸਾਡਾ ਪ੍ਰਕਾਸ਼, ਭਾਵ ਕਿ ਮਾਤਾ ਜੀ ਦੀ ਉਦਰ ਦੇ ਵਿੱਚ ਜਿਹੜਾ ਆ, ਮਾਤਾ ਦੀ ਉਦਰ ਦੇ ਵਿੱਚ ਜਿਹੜਾ ਆ ਉਹ ਪ੍ਰਵੇਸ਼ ਹੋਇਆ, ਪ੍ਰਕਾਸ਼ ਹੋਇਆ। ਤਹੀਂ ਪ੍ਰਕਾਸ਼ ਹਮਾਰਾ ਭਇਓ। ਉਦੋਂ ਪ੍ਰਯਾਗ ਰਾਜ ਵਿੱਚ ਸਾਡਾ ਪ੍ਰਕਾਸ਼, ਮਾਤਾ ਜੀ ਦੇ ਗਰਭ ਦੇ ਵਿੱਚ ਸਾਡਾ ਪ੍ਰਵੇਸ਼ ਹੋਇਆ।
ਪਟਨਾ ਸ਼ਹਿਰ ਵਿਖੈ ਭਵ ਲਇਓ। ਤੇ ਫਿਰ ਪਟਨਾ ਸ਼ਹਿਰ ਵਿਖੇ ਸਤਿਗੁਰੂ ਜੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਅੱਗੇ ਚਲੇ ਗਏ ਨੇ। ਤੇ ਸਤਿਗੁਰੂ ਜੀ ਦਾ ਪਰਿਵਾਰ ਜਿਹੜਾ ਹੈ ਉਹ ਪਟਨਾ ਸ਼ਹਿਰ ਵਿਖੇ ਜਿਹੜਾ ਸਾਲਸ ਰਾਏ ਜੌਹਰੀ ਦਾ ਘਰ ਸੀਗਾ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਪਟਨੇ ਨੂੰ ਗਏ ਨੇ, ਨਾਲ ਭਾਈ ਮਰਦਾਨਾ ਜੀ, ਉੱਥੇ ਸਾਲਸ ਰਾਈ ਜੌਹਰੀ ਜਿਹੜਾ ਹੈ ਸਾਖੀ ਪਹਿਲਾਂ ਆਪ ਜੀ ਨੇ ਸਾਰੀ ਸਰਵਣ ਕੀਤੀ ਹੈ। ਜਦੋਂ ਆਪਣੇ ਨੌਕਰ ਅਧਰਕੇ ਦੇ ਸਮੇਤ ਸਤਿਗੁਰੂ ਦਰਸ਼ਨ ਕਰਨ ਵਾਸਤੇ ਆਇਆ, ਬੜਾ ਪ੍ਰਸੰਨ ਹੋਇਆ। ਸਤਿਗੁਰੂ ਜੀ ਨੇ ਨਾਮ ਦੀ ਦਾਤ ਬਖਸ਼ ਕੀਤੀ। ਸਾਲਸ ਰਾਈ ਜੌਹਰੀ ਨੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਮੇਰੇ ਘਰ ਦੇ ਵਿੱਚ ਚਰਨ ਪਰਸੋ, ਚਰਨ ਪਾਉਣੇ ਕਰੋ। ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਸਾਲਸ ਰਾਏ ਤੇਰੇ ਘਰ ਦੇ ਵਿੱਚ ਜ਼ਰੂਰ ਆਵਾਂਗੇ, ਪਰ ਇੱਕ ਦੋ ਦਿਨ ਨਹੀਂ, ਬੜਾ ਸਮਾਂ ਤੇਰੇ ਘਰ ਦੇ ਵਿੱਚ ਰਹਿ ਕਰਕੇ ਜਾਵਾਂਗੇ, ਪਰ ਹੁਣ ਨਹੀਂ, ਉਹ ਅਸੀਂ ਦਸਵੇਂ ਜਾਮੇ ਦੇ ਵਿੱਚ ਆਵਾਂਗੇ। ਫਿਰ ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪ੍ਰਕਾਸ਼ ਜਿੱਥੇ ਹੋਇਆ, ਜਿੱਥੇ ਹੁਣ ਤਖਤ ਸਾਹਿਬ ਬਣਿਆ ਹੋਇਆ, ਇਹ ਸਾਲਸ ਰਾਈ ਜੌਹਰੀ ਦਾ ਘਰ ਹੈ ਪਟਨਾ ਸਾਹਿਬ ਵਿਖੇ। ਤੇ ਸਤਿਗੁਰੂ ਜੀ ਫਰਮਾਨ ਕਰਦੇ, ਪਟਨਾ ਸ਼ਹਿਰ ਵਿਖੈ ਪਵ ਲਏ। ਫਿਰ ਇਸੇ ਤਰ੍ਹਾਂ ਪਟਨਾ ਸ਼ਹਿਰ ਦੇ ਵਿੱਚ ਉੱਥੇ ਸਾਡਾ ਜਿਹੜਾ ਹੈ ਪ੍ਰਕਾਸ਼ ਹੋਇਆ। ਮਦਰ ਦੇਸ ਹਮ ਕੋ ਲੈ ਆਏ। ਇਸੇ ਤਰ੍ਹਾਂ ਫਿਰ ਪਟਨੇ ਦੇ ਵਿੱਚ ਕਿ ਸਤਿਗੁਰੂ ਜੀ ਪੰਜ ਕੁ ਸਾਲ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਰੀਰਕ ਤੌਰ ਤੇ ਉਮਰ ਸੀ। ਉਧਰੋਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਵਾਪਸ ਪਟਨਾ ਸ਼ਹਿਰ ਵਿਖੇ ਆਏ। ਉਸ ਹੀ ਫਿਰ ਪਿਓ ਪੁੱਤਰ ਦਾ ਮੇਲ ਹੋਇਆ ਸਤਿਗੁਰੂ ਜੀਆਂ ਦਾ। ਫਿਰ ਸਤਿਗੁਰੂ ਜੀਆਂ ਨੇ ਇਸੇ ਤਰ੍ਹਾਂ ਜਿਹੜੇ ਪੰਜਾਬ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ, ਜੋ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਲਾਂ ਖਰੀਦੀ ਹੋਈ ਸੀ, ਜਿਹੜੇ ਪਹਿਲਾਂ ਮਾਖੋਵਾਲ ਦੀ ਧਰਤੀ ਸੀ, ਫਿਰ ਇਸ ਦਾ ਨਾਮ ਨਾਨਕੀ ਚੱਕ ਰੱਖਿਆ ਗਿਆ ਸੀ। ਪਰ ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਨ ਕਰਦੇ, ਮਦਰ ਦੇਸ ਹਮ ਕੋ ਲੈ ਆਏ। ਮਦਰ ਦੇਸ ਭਾਵ ਕਿ ਸਾਨੂੰ ਪੰਜਾਬ ਵਿੱਚ ਅਨੰਦਪੁਰ ਸਾਹਿਬ ਲੈ ਆਏ। ਜਦੋਂ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੇ ਪਹੁੰਚੇ, ਸੰਗਤਾਂ ਨੇ ਮਿਲ ਕਰਕੇ ਪ੍ਰਸੰਨਤਾ ਦੇ ਵਿੱਚ, ਖੁਸ਼ੀ ਦੇ ਵਿੱਚ ਆਨੰਦ ਸਾਹਿਬ ਜੀ ਦਾ ਪਾਠ ਕੀਤਾ। ਇਸ ਪਾਵਨ ਪਵਿੱਤਰ ਧਰਤੀ ਦਾ ਨਾਮ ਅਨੰਦਪੁਰ ਸਾਹਿਬ ਹੋ ਗਿਆ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਮਦਰ ਦੇਸ ਹਮ ਕੋ ਲੈ ਆਏ। ਫਿਰ ਪਟਨਾ ਸ਼ਹਿਰ ਵਿਖੇ ਬਾਅਦ ਵਿੱਚ ਪਟਨਾ ਸ਼ਹਿਰ ਤੋਂ ਕੁਝ ਸਮੇਂ ਬਾਅਦ ਸਾਨੂੰ ਪੰਜਾਬ ਵਿੱਚ ਅਨੰਦਪੁਰ ਲੈ ਆਏ। ਭਾਂਤ ਭਾਂਤ ਦਾਈਅਨ ਦੁਲਰਾਏ। ਇਸੇ ਤਰ੍ਹਾਂ ਦਾਈਆਂ ਨੇ ਕਈ ਤਰ੍ਹਾਂ ਦੇ ਲਾਡ ਸਾਨੂੰ ਲਡਾਉਣੇ ਕੀਤੇ ਸੇਵਕਾਂ ਨੇ। ਇਸੇ ਤਰ੍ਹਾਂ ਜਿਹੜੇ ਸਤਿਗੁਰੂ ਜੀਆਂ ਨੂੰ ਸਾਂਭਣ ਵਾਲੇ, ਇਸੇ ਤਰ੍ਹਾਂ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਹੋਰ ਬੀਬੀਆਂ ਜਿਹੜੀਆਂ ਸਨ ਮੇਰੇ ਸਤਿਗੁਰੂ ਜੀ ਨੂੰ ਸਾਂਭਣ ਵਾਲੀਆਂ, ਭਾਂਤ ਭਾਂਤ ਦਾਈਨ ਦੁਲਰਾਏ। ਤੇ ਦਾਈਆਂ ਨੇ ਕਈ ਤਰ੍ਹਾਂ ਦੇ ਲਾਡ ਜਿਹੜੇ ਨੇ ਸਾਨੂੰ ਕਰਾਏ। ਕੀਨੀ ਅਨਕ ਭਾਂਤ ਤਨ ਰੱਛਾ। ਮਾਤਾ ਪਿਤਾ ਨੇ ਸਾਡੇ ਸਰੀਰ ਦੀ ਹਰ ਪ੍ਰਕਾਰ ਦੀ ਸੰਭਾਲ ਕੀਤੀ। ਦੀਨੀ ਭਾਂਤ ਭਾਂਤ ਕੀ ਛਿੱਛਾ। ਤੇ ਹਰ ਤਰ੍ਹਾਂ ਦੀ ਸਿੱਖਿਆ ਸਾਨੂੰ ਦਿੱਤੀ। ਹਰੇਕ ਤਰ੍ਹਾਂ ਦੀ ਸਿੱਖਿਆ ਜਿਹੜੀ ਹੈ, ਮਾਂ ਬਾਪ ਸਿੱਖਿਆ ਦਿੰਦਾ, ਫਿਰ ਉਸਤਾਦ। ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਅਣਗਿਣਤੀ ਸਿੱਖਿਆ ਸਨ, ਹਰੇਕ ਤਰ੍ਹਾਂ ਦੀ ਸਿੱਖਿਆ। ਸਤਿਗੁਰੂ ਜੀ ਜਿੱਥੇ ਉਹਨਾਂ ਨੇ ਗੁਰਮੁਖੀ ਸਿੱਖੀ, ਉੱਥੇ ਕਿੰਨੀਆਂ ਕੁ ਭਾਸ਼ਾਵਾਂ ਦਾ ਸਤਿਗੁਰੂ ਜੀ ਨੂੰ ਗਿਆਨ ਸੀਗਾ। ਬਹੁਤ ਭਾਸ਼ਾਵਾਂ ਦੇ ਗਿਆਨੀ ਸਨ ਸਤਿਗੁਰੂ ਜੀ। ਇਸੇ ਤਰ੍ਹਾਂ ਸ਼ਸਤਰ ਵਿੱਦਿਆ ਦੇ ਵਿੱਚ, ਘੋੜਸਵਾਰ ਦੇ ਵਿੱਚ, ਤੀਰ ਅੰਦਾਜ਼ੀ, ਨਿਸ਼ਾਨੇਬਾਜ਼ੀ ਦੇ ਵਿੱਚ ਸਤਿਗੁਰੂ ਜੀ ਨਿਪੁੰਨ ਸਨ। ਭਾਈ ਬਜਰ ਸਿੰਘ ਜੀ ਉਹ ਸਤਿਗੁਰੂ ਜੀ ਨਾਲ ਸ਼ਸਤਰ ਵਿੱਦਿਆ ਦੇ ਉਸਤਾਦ ਸਨ। ਇਸੇ ਤਰ੍ਹਾਂ ਜਦੋਂ ਸਤਿਗੁਰੂ ਜੀਆਂ ਨੇ ਚਮਕੌਰ ਦੀ ਗੜ੍ਹੀ ਛੱਡੀ ਆ ਨਾ, ਤੇ ਸਤਿਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਕਹਿਣਾ ਕੀਤਾ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ, ਵੀ ਐਸ ਤਾਰੇ ਦੀ ਸੇਧ ਦੇ ਨਾਲ ਤੁਸੀਂ ਆਉਣਾ ਤੇ ਸਾਡਾ ਫਿਰ ਮਿਲਾਪ ਹੋ ਜਾਵੇਗਾ। ਇਹ ਵੀ ਇੱਕ ਤਾਰਿਆਂ ਦੀ ਵਿੱਦਿਆ ਹੁੰਦੀ ਇੱਕ, ਜਿਹੜੀ ਹੁਣ ਬਹੁਤ ਘੱਟ ਰਹਿ ਗਈ ਹੈ, ਅਲੋਪ ਹੁੰਦੀ ਜਾ ਰਹੀ ਹੈ। ਇਹ ਇੱਕ ਵਿੱਦਿਆ ਹੁੰਦੀਆਂ ਸਨ।
ਇਹ ਤਾਰਿਆਂ ਦੀ ਵਿੱਦਿਆ ਹੁੰਦੀ ਸੀ ਰਾਤ ਨੂੰ ਜਦੋਂ ਤੁਰਨਾ ਚੱਲਣਾ, ਕਿਸ ਦਿਸ਼ਾ ਵੱਲ ਜਾਣਾ। ਹੁਣ ਤੇ ਮੈਪ ਆ ਕੇ ਬੜਾ ਕੁਝ ਹੋ ਗਿਆ ਵੀ ਕਿੱਥੇ ਪਹੁੰਚਣਾ, ਕਿਸ ਦਿਸ਼ਾ ਵੱਲ ਜਾਣਾ, ਕਿੱਥੇ ਪਹੁੰਚਣਾ, ਕਿ ਰਾਤ ਨੂੰ ਉਦੋਂ ਕੋਈ ਰਸਤੇ ਬਹੁਤੇ ਨਹੀਂ ਸਨ ਹੁੰਦੇ, ਉਦੋਂ ਤਾਰਿਆਂ ਦੇ ਹਿਸਾਬ ਦੇ ਨਾਲ ਚੱਲਿਆ ਜਾਂਦਾ ਸੀ। ਇਹ ਵੀ ਇੱਕ ਬੜੀ ਵੱਡੀ ਵਿੱਦਿਆ ਸੀ। ਸਤਿਗੁਰੂ ਜੀ ਆਪ ਦੱਸ ਰਹੇ ਨੇ ਕਿ ਸਾਡੇ ਮਾਤਾ ਪਿਤਾ ਜੀ ਨੇ ਦੀਨੀ ਭਾਂਤ ਭਾਂਤ ਕੀ ਛਿੱਛਾ, ਸਾਨੂੰ ਕਈ ਪ੍ਰਕਾਰ ਦੀ ਜਿਹੜੀ ਹੈ ਉਹ ਸਿੱਖਿਆ ਸਾਨੂੰ ਦਿੱਤੀ, ਬਹੁਤ ਪ੍ਰਕਾਰ ਦੀ ਵਿੱਦਿਆ। ਜਿਹੜੇ ਗੁਰੂ ਪਾਤਸ਼ਾਹ ਨੇ, ਚਲੋ ਉਹ ਤੇ ਹੈ ਹੀ ਗੁਰੂ ਪਾਤਸ਼ਾਹ, ਗੁਰੂ ਨੂੰ ਪਾਤਸ਼ਾਹ ਨੂੰ ਤੇ ਸਾਰਾ ਕੁਝ ਹੀ ਆਤਮਿਕ ਗਿਆਨ ਆ, ਗੁਰੂ ਪਾਤਸ਼ਾਹ ਹੀ ਸਾਰਾ ਕੁਝ ਕਰਨ ਹਾਰ ਨੇ। ਪਰ ਜੇ ਦੁਨਿਆਵੀ ਤੌਰ ਤੇ ਸੋਚੀਏ ਤੇ ਦੇਖੀਏ ਤੇ ਉਹਨਾਂ ਨੂੰ ਕਈ ਪ੍ਰਕਾਰ ਦੀ ਸਤਿਗੁਰੂ ਜੀ ਨੇ ਵਿੱਦਿਆ ਸਿੱਖੀ ਪ੍ਰਾਪਤ ਕੀਤੀ, ਸਾਰੀ ਵਿੱਦਿਆ ਉਹਨਾਂ ਦੇ ਕੋਲ ਸੀ। ਤੇ ਸਤਿਗੁਰੂ ਜੀ ਦੱਸ ਰਹੇ ਨੇ ਕਿ ਦੀਨੀ ਭਾਂਤ ਭਾਂਤ ਕੀ ਛਿੱਛਾ, ਤੇ ਮਾਤਾ ਪਿਤਾ ਜੀ ਨੇ ਸਾਡੀ ਸੰਭਾਲ ਕੀਤੀ ਤੇ ਸਾਨੂੰ ਹਰੇਕ ਪ੍ਰਕਾਰ ਦੀ ਸਿੱਖਿਆ ਸਾਨੂੰ ਦਿੱਤੀ। ਜਬ ਹਮ ਧਰਮ ਕਰਮ ਮੋਹ ਆਏ, ਜਦੋਂ ਅਸੀਂ ਧਰਮ ਦੇ ਕੰਮਾਂ ਵਿੱਚ ਪ੍ਰਵੇਸ਼ ਕੀਤਾ, ਜਦੋਂ ਸਤਿਗੁਰੂ ਜੀ ਫਿਰ ਸਰੀਰਕ ਤੌਰ ਤੇ ਕਹਿੰਦੇ ਅਸੀਂ ਵੱਡੇ ਹੋਏ, ਜਬ ਹਮ ਧਰਮ ਕਰਮ ਆਏ, ਜਦੋਂ ਅਸੀਂ ਧਰਮ ਦੇ ਕਰਮਾਂ ਦੇ ਵਿੱਚ ਪ੍ਰਵੇਸ਼ ਕੀਤਾ, ਦੇਵ ਲੋਕ ਤਬ ਪਿਤਾ ਸਿਧਾਏ, ਤਦ ਸਾਡੇ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਉਹ ਸ਼ਹੀਦੀ ਪ੍ਰਾਪਤ ਕਰ ਗਏ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਅਜੇ ਇਤਿਹਾਸਕਾਰਾਂ ਦੇ ਅਨੁਸਾਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਉਮਰ ਜਿਹੜੀ ਸੀ ਨੌ ਕੁ ਸਾਲ ਦੀ ਸੀ, ਜਦੋਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਦਿੱਲੀ ਵਿਖੇ ਸ਼ਹੀਦੀ ਪ੍ਰਾਪਤ ਕੀਤੀ ਹੈ। ਤੇ ਸਤਿਗੁਰੂ ਜੀ ਦੱਸ ਰਹੇ ਨੇ ਕਿ ਜਬ ਹਮ ਧਰਮ ਕਰਮ ਮੋਹ ਆਏ, ਜਦੋਂ ਅਸੀਂ ਧਰਮ ਦੇ ਕੰਮਾਂ ਦੇ ਵਿੱਚ ਪ੍ਰਵੇਸ਼ ਕੀਤਾ, ਕੁਝ ਹੋ ਜਦੋਂ ਅਸੀਂ ਵੱਡੇ ਹੋਏ, ਦੇਵ ਲੋਕ ਤਾਂ ਪਿਤਾ ਸਿਧਾਏ, ਤਦ ਸਾਡੇ ਪਿਤਾ ਜੀ ਦੇਵ ਲੋਕ ਬੈਕੁੰਠ ਧਾਮ ਨੂੰ ਚਲੇ ਗਏ, ਸ਼ਹੀਦੀ ਪ੍ਰਾਪਤ ਕਰ ਗਏ। ਚੌਪਈ ਰਾਜ ਸਾਜ ਹਮ ਪਰ ਜਬ ਆਇਓ, ਹੁਣ ਅੱਠਵਾਂ ਅਧਿਆਇ ਜਿਹੜਾ ਉਹ ਆਰੰਭ ਹੁੰਦਾ ਹੈ, ਅੱਠਵਾਂ ਅਧਿਆਇ। ਇਹਦੇ ਵਿੱਚ ਸਤਿਗੁਰੂ ਜੀ ਫਿਰ ਰਾਜ ਦੀ ਗੱਲ ਕਰਦੇ ਹੋਏ ਦੱਸਦੇ ਨੇ, ਰਾਜ ਦੀ ਗੱਲ ਕਰਦੇ ਹੋਏ ਚੌਪਈ, ਇਹ ਚੌਪਈ ਦੇ ਵਿੱਚ ਸਤਿਗੁਰੂ ਜੀ ਦੱਸਦੇ ਨੇ, ਰਾਜ ਸਾਜ ਹਮ ਪਰ ਜਬ ਆਇਓ। ਹੁਣ ਅਸੀਂ ਆਪਣੇ ਰਾਜ ਸਾਜ ਵਿੱਚ ਆਉਣ ਦੀ ਅਗਲੀ ਕਥਾ ਵਰਣਨ ਕਰਦੇ ਹਾਂ। ਜਥਾ ਸਕਤ ਤਬ ਧਰਮ ਚਲਾਇਓ। ਪਿਤਾ ਜੀ ਦੀ ਸ਼ਹੀਦੀ ਪਾਉਣ ਤੋਂ ਬਾਅਦ ਜਦੋਂ ਗੁਰਗੱਦੀ ਦੀ ਸੌਂਪਣਾ ਸਾਨੂੰ ਪ੍ਰਾਪਤ ਹੋਈ ਤੇ ਅਸਾਂ ਫਿਰ ਜਥਾ ਸਕਤ ਤਬ ਧਰਮ ਚਲਾਇਓ, ਅਸਾਂ ਨੇ ਆਪਣੀ ਸ਼ਕਤੀ ਮੁਤਾਬਕ ਧਰਮ ਦਾ ਪ੍ਰਚਾਰ ਕੀਤਾ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਵਣ ਵਿੱਚ ਸ਼ਿਕਾਰ ਖੇਡ ਕਰਕੇ ਕਈ ਤਰ੍ਹਾਂ ਦੇ ਜਿਹੜੇ ਨੇ ਨਾ, ਕਈ ਤਰ੍ਹਾਂ ਦੇ ਸ਼ਿਕਾਰ ਖੇਡਣਾ ਕੀਤਾ। ਭਾਂਤ ਭਾਂਤ ਬਨ ਖੇਡ ਸ਼ਿਕਾਰਾ, ਗੁਰੂ ਪਾਤਸ਼ਾਹ ਸ਼ਿਕਾਰ ਖੇਡਦੇ ਨੇ। ਸ਼ਿਕਾਰ ਖੇਡ ਕਰਕੇ ਵੀ ਖਿਆਲ ਕਰਿਓ, ਉਹ ਜੀਵਾਂ ਦਾ ਉਧਾਰ ਹੀ ਕਰਦੇ ਨੇ, ਜੀਵਾਂ ਦਾ ਉਧਾਰ। ਜਿਹੜਾ ਵੀ ਸਤਿਗੁਰੂ ਜੀ ਤੀਰ ਦੇ ਅੱਗੇ ਆਉਂਦਾ, ਕੋਈ ਜੀਵ ਮਾਰਿਆ ਜਾਂਦਾ, ਉਹਦਾ ਉਧਾਰ ਹੋ ਜਾਂਦਾ। ਪਤਾ ਨਹੀਂ ਕਿੰਨਿਆਂ ਕੁ ਦਾ ਉਧਾਰ ਪਾਤਸ਼ਾਹ ਮਹਾਰਾਜ ਜੀ ਨੇ ਇਸ ਪ੍ਰਕਾਰ ਦੇ ਨਾਲ ਕਰਨਾ ਕੀਤਾ। ਮਾਰੇ ਰੀਛ ਰੋਜ ਚੰਖਾਰਾ। ਤੇ ਫਿਰ ਕਹਿੰਦੇ ਇਸੇ ਤਰ੍ਹਾਂ ਜਦੋਂ ਸ਼ਿਕਾਰ ਖੇਡਦੇ ਨੇ, ਰਿੱਛ ਰੋਜ਼ ਤੇ ਬਾਰਾਂ ਸਿੰਘੇ ਆਦਿਕ ਮਾਰਨੇ ਕੀਤੇ। ਦੇਸ ਚਾਲ ਹਮ ਤੇ ਪੁੰਨ ਭਈ, ਫਿਰ ਦੇਸ਼ ਦੇ ਹਾਲਾਤ ਐਸੇ ਹੋ ਗਏ ਕਿ ਸਾਨੂੰ ਜਿਹੜਾ ਹੈ ਸ਼ਹਿਰ ਪਾਮਟਾ ਕੀ ਸੁਧ ਲਈ, ਤੇ ਸਾਨੂੰ ਫਿਰ ਅਨੰਦਪੁਰ ਛੱਡ ਕਰਕੇ ਤੇ ਸਤਿਗੁਰੂ ਜੀ ਫਿਰ ਪਾਮਟਾ, ਪਾਉਂਟਾ ਸਾਹਿਬ, ਜਿਹਨੂੰ ਹੁਣ ਪਾਉਂਟਾ ਸਾਹਿਬ ਕਿਹਾ ਜਾਂਦਾ ਹੈ, ਸਤਿਗੁਰੂ ਜੀ ਪਾਉਂਟਾ ਸਾਹਿਬ ਵਿਖੇ ਉੱਥੇ ਪਹੁੰਚ ਗਏ ਨੇ। ਸਤਿਗੁਰੂ ਜੀ ਦੇਸ ਚਾਲ ਹਮ ਤੇ ਪੁੰਨ ਭਈ, ਸ਼ਹਿਰ ਪਾਵਟਾ ਕੀ ਸੁਧ ਲਈ। ਫਿਰ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਪਰਿਵਾਰ ਸਮੇਤ ਪਾਉਂਟਾ ਸਾਹਿਬ ਵਿਖੇ ਚਲੇ ਗਏ ਹਨ। ਸਤਿਗੁਰੂ ਜੀ ਆਪ ਫਰਮਾਨ ਕਰ ਰਹੇ ਹਨ, ਕਾਲਿੰਦਰੀ ਤਟ ਕਰੇ ਬਿਲਾਸਾ। ਕਹਿੰਦੇ ਫਿਰ ਉੱਥੇ ਜਮਨਾ ਦੇ ਕਿਨਾਰੇ ਤੇ ਅਸੀਂ ਕਰਾਂ ਕਈ ਤਰ੍ਹਾਂ ਦੇ ਕੌਤਕ ਕੀਤੇ, ਅਨਕ ਭਾਂਤ ਕੇ ਪੇਖ ਤਮਾਸ਼ਾ, ਤੇ ਅਨੇਕ ਤਰ੍ਹਾਂ ਦੇ ਤਮਾਸ਼ੇ ਉੱਥੇ ਵੇਖਣੇ ਕੀਤੇ। ਉਹ ਬੜਾ ਇੱਕ ਪਹਾੜਾਂ ਦੇ ਵਿੱਚ ਇੱਕ ਜੰਗਲ ਕਹਿ ਲਓ ਵੀ ਬੜਾ ਇੱਕ ਸ਼ਾਂਤੀ ਵਾਲਾ ਇਲਾਕਾ ਸੀਗਾ ਉਹ। ਉੱਥੇ ਕੋਈ ਆਵਾਜਾਈ ਬਹੁਤਾ ਨਹੀਂ, ਨਾ ਕੋਈ ਸ਼ੋਰ ਸ਼ਰਾਬਾ, ਬਿਲਕੁਲ ਉੱਥੇ ਸ਼ਾਂਤੀ ਸੀ। ਸਤਿਗੁਰੂ ਜੀ ਨੇ ਬਹੁਤ ਸਾਰੀ ਗੁਰਬਾਣੀ ਜਿਹੜੀ ਹੈ, ਦਸਮ ਦੀ ਬਾਣੀ ਉੱਥੇ ਪਾਉਂਟਾ ਸਾਹਿਬ ਵਿਖੇ ਉਚਾਰਨ ਕੀਤੀ ਹੈ। ਬਾਣੀ ਨੂੰ ਇਕਾਂਤ ਵਿੱਚ ਜਾ ਕਰਕੇ ਉਚਾਰਨ ਕਰਨ ਵਾਸਤੇ ਸਤਿਗੁਰੂ ਜੀ ਨੇ ਉਹ ਜਗ੍ਹਾ ਲੱਭੀ ਹੈ। ਉੱਥੇ ਪਹੁੰਚੇ ਨੇ ਤੇ ਉੱਥੋਂ ਦੇ ਕੋਲ ਜਿਹੜੀ ਹੈ ਜਮਨਾ ਨਦੀ ਵਗਦੀ ਹੈ। ਜਮਨਾ ਨਦੀ ਵਗਦੀ ਤੇ ਸਤਿਗੁਰੂ ਜੀ ਉਹ ਬਿਲਕੁਲ ਐਨ ਗੁਰਦੁਆਰਾ ਸਾਹਿਬ ਜਿਹੜਾ ਉਹ ਜਮਨਾ ਦੇ ਕੰਢੇ ਤੇ ਆ। ਸਤਿਗੁਰੂ ਜੀ ਉੱਥੇ ਬੈਠ ਕਰਕੇ ਬਾਣੀ ਉਚਾਰਨ ਕਰਦੇ ਨੇ ਤੇ ਜਮਨਾ ਦੀ ਬਹੁਤ ਜ਼ਿਆਦੀ ਆਵਾਜ਼ ਆਉਂਦੀ ਆ। ਜਿਹੜੀਆਂ ਪਹਾੜਾਂ ਦੇ ਵਿੱਚ ਨਦੀਆਂ ਹੁੰਦੀਆਂ ਨਾ, ਇਹਨਾਂ ਦੀ ਆਵਾਜ਼ ਕਿਉਂਕਿ ਪੱਥਰਾਂ ਦੇ ਨਾਲ ਪਾਣੀ ਟਕਰਾਉਂਦਾ, ਕਈ ਕਈ ਕਿਲੋਮੀਟਰ ਤੱਕ ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦਿੰਦੀ ਆ, ਬਹੁਤ ਬਹੁਤ ਦੂਰ ਤੱਕ। ਇੱਦਾਂ ਹੀ ਜਮਨਾ ਦੀ ਬਹੁਤ ਸਾਰੀ ਆਵਾਜ਼ ਸੀਗੀ, ਬੜਾ ਇਹਦੇ ਜਦੋਂ ਚੱਲਦੀ ਸੀ ਕਿ ਇਹ ਆਵਾਜ਼ ਕਰਦੀ ਸੀ, ਬੜਾ ਸ਼ੋਰ ਸ਼ਰਾਬਾ ਸੀ ਇਹਦਾ। ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਜਮਨਾ, ਅਸੀਂ ਇੱਥੇ ਬਾਣੀ ਉਚਾਰਨ ਕਰਨੀ ਆ, ਤੂੰ ਇੱਥੋਂ ਸ਼ਾਂਤ ਹੋ ਕਰਕੇ ਵਗਿਆ ਕਰ, ਰੌਲਾ ਨਾ ਪਾਇਆ ਕਰ, ਸ਼ਾਂਤ ਹੋ ਕਰਕੇ ਵਗਿਆ ਕਰ। ਇਹ ਕਹਿਣ ਦੀ ਗੱਲ ਨਹੀਂ ਹੈ, ਤੁਸੀਂ ਜਾ ਕੇ ਦਰਸ਼ਨ ਕਰਿਓ ਜਿਨ੍ਹਾਂ ਨੇ ਕੀਤੇ ਨੇ। ਜਦੋਂ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸਾਹਿਬ ਦੇ ਨਾਲ ਜਿੱਥੇ ਉਹ ਨਦੀ ਵਗਦੀ ਆ, ਬਿਲਕੁਲ ਨਦੀ ਦੀ ਕੋਈ ਆਵਾਜ਼ ਨਹੀਂ, ਬਿਲਕੁਲ ਸ਼ਾਂਤੀ ਆ ਉੱਥੇ। ਜੇ ਇੱਕ ਪਾਸੇ ਜਿਹੜਾ ਪੁਲ ਜਿਹਾ ਬਣਿਆ ਹੋਇਆ, ਉਹਦੇ ਦੂਸਰੇ ਪਾਸੇ ਚਲੇ ਜਾਓ, ਪਰਲੇ ਪਾਸੇ ਨਦੀ ਦੀ ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ, ਬਹੁਤ ਆਵਾਜ਼ ਜਿਹੜੀ ਆ ਨਦੀ ਦਾ ਸ਼ੋਰ ਸ਼ਰਾਬਾ ਹੁੰਦਾ ਹੈ, ਨਦੀਆਂ ਤੋਂ ਚੱਲਦੀਆਂ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਆਵਾਜ਼। ਜਦੋਂ ਇੱਥੇ ਆ ਜਾਓ ਗੁਰਦੁਆਰਾ ਸਾਹਿਬ ਵਿਖੇ, ਉੱਪਰੋਂ ਖੜ ਕਰਕੇ ਨਦੀ ਨੂੰ ਦੇਖੋ ਤੇ ਇੱਥੇ ਬਿਲਕੁਲ ਨਦੀ ਦੀ ਮਾਸਾ ਜਿੰਨੀ ਵੀ ਆਵਾਜ਼ ਨਹੀਂ ਆਉਂਦੀ, ਕੋਈ ਆਵਾਜ਼ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਨਾ ਕਿ ਜਮਨਾ ਇੱਥੋਂ ਸ਼ਾਂਤੀ ਹੋ ਕਰਕੇ ਸ਼ਾਂਤੀ ਨਾਲ ਵਗਿਆ ਕਰ, ਅਸੀਂ ਇੱਥੇ ਗੁਰਬਾਣੀ ਉਚਾਰਨ ਕਰਨੀ ਹੈ। ਉੱਥੇ ਸਤਿਗੁਰੂ ਜੀਆਂ ਦੇ ਕੋਲ ਫਿਰ ਉੱਥੇ ਕਵੀ ਜਿਹੜੇ ਸਨ ਉਹ ਵੀ ਸਤਿਗੁਰੂ ਜੀ ਨੇ ਉੱਥੇ ਰੱਖੇ, ਜਿਹੜੇ ਕਵੀਸ਼ਰ, ਜੇ ਤਰੋਂ ਕਵੀਸ਼ਰੀ ਚੱਲੀ ਹੈ, ਕਵੀ ਸਤਿਗੁਰੂ ਜੀ ਦੇ ਉੱਥੇ ਸੀ। ਅੱਜ ਵੀ ਉੱਥੇ ਕਵੀ ਦਰਬਾਰ, ਉਹਨਾਂ ਦੀ ਨਿਸ਼ਾਨੀ ਵੀ ਉੱਥੇ ਹੈ, ਅੱਜ ਵੀ ਕਵੀ ਦਰਬਾਰ ਉੱਥੇ ਲੱਗਦਾ ਆ। ਉੱਥੇ ਹੀ ਸਤਿਗੁਰੂ ਜੀਆਂ ਨੇ ਫਿਰ ਕੁਝ ਦੂਰੀ ਤੇ ਭੰਗਾਣੀ ਦੀ ਜਿਹੜੀ ਜੰਗ ਹੋਈ ਨਾ, ਪਹਿਲੀ ਜੰਗ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪਹਿਲੀ ਜੰਗ ਜਿਹੜੀ ਲੜੀ ਹੈ, ਉਹ ਵੀ ਉੱਥੇ ਹੀ ਭੰਗਾਣੀ ਦਾ ਯੁੱਧ ਜਿਹਨੂੰ ਕਿਹਾ ਜਾਂਦਾ। ਜਿਹੜੀ ਪਹਿਲੀ ਜੰਗ ਲੜੀ ਹੈ ਤੇ ਪਹਿਲੀ ਜੰਗ ਦੇ ਵਿੱਚ ਹੀ ਜਿੱਤ ਪ੍ਰਾਪਤ ਕੀਤੀ ਹੈ ਸਤਿਗੁਰੂ ਜੀਆਂ ਨੇ, ਉਹ ਵੀ ਪਾਉਂਟਾ ਸਾਹਿਬ ਜੀ ਦੇ ਕੋਲ ਹੀ ਹੈ। ਉੱਥੇ ਫਿਰ ਇੱਕ ਸ਼ੇਰ ਦਾ ਸ਼ਿਕਾਰ ਵੀ ਕੀਤਾ, ਕਾਫੀ ਗੁਰਦੁਆਰੇ ਨੇ ਉੱਥੇ। ਸ਼ੇਰ ਜਿਹੜਾ ਸੀ ਬੜਾ ਖੂਨਖਾਰ ਸ਼ੇਰ ਸੀਗਾ, ਸਤਿਗੁਰੂ ਜੀਆਂ ਨੇ ਉਹਦਾ ਸ਼ੇਰ ਦਾ ਸ਼ਿਕਾਰ ਕੀਤਾ ਉੱਥੇ, ਬਹੁਤ ਵੱਡਾ ਸ਼ੇਰ ਸੀਗਾ।
ਤੇ ਉਹੀ ਸਤਿਗੁਰੂ ਜੀ ਦੱਸ ਰਹੇ ਨੇ ਕਿ ਫਿਰ ਅਸੀਂ ਅਨੰਦਪੁਰ ਸਾਹਿਬ ਤੋਂ ਫਿਰ ਪੌਂਟਾ ਸਾਹਿਬ ਵਿਖੇ ਅਸੀਂ ਚਲੇ ਗਏ ਤੇ ਜਿੱਥੇ ਜਮਨਾ ਦੇ ਕਿਨਾਰੇ ਤੇ ਅਸੀਂ ਕਈ ਉੱਥੇ ਕੌਤਕ ਕੀਤੇ ਤੇ ਅਨੇਕ ਤਰ੍ਹਾਂ ਦੇ ਤਮਾਸ਼ੇ ਵੇਖੇ। ਤਹ ਕੇ ਸਿੰਘ ਘਨੇ ਚੁਨ ਮਾਰੇ, ਉਸ ਜੰਗਲ ਵਿੱਚ ਅਸੀਂ ਚੁਣ ਚੁਣ ਕੇ ਬਹੁਤ ਸ਼ੇਰ ਮਾਰੇ। ਹੁਣ ਉਹੀ ਗੱਲ ਆ ਗਈ ਨਾ, ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਜਿੱਥੇ ਸਤਿਗੁਰੂ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਤੇ ਸਤਿਗੁਰੂ ਜੀ ਆਪ ਦੱਸ ਰਹੇ ਨੇ ਕਿ ਤਹ ਕੇ ਸਿੰਘ ਘਨੇ ਚੁਨ ਮਾਰੇ, ਉੱਥੇ ਬੜੇ ਸ਼ੇਰ ਸੀ, ਸ਼ੇਰ ਰਹਿੰਦੇ ਸੀ, ਲੋਕਾਂ ਨੂੰ ਬੜਾ ਮਾਰ ਦੇਣਾ, ਖਾ ਜਾਣਾ, ਇੱਦਾਂ ਦੇ ਸੀ, ਲੋਕ ਬੜੇ ਦੁਖੀ ਸੀ। ਫਿਰ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ ਇਹਨਾਂ ਦਾ ਕੁਝ ਕਰੋ, ਅਸੀਂ ਤੇ ਕੁਝ ਕਰ ਵੀ ਨਹੀਂ ਸਕਦੇ ਕਿਉਂਕਿ ਸ਼ੇਰ ਤੋਂ ਸਾਰੇ ਡਰਦੇ ਨੇ, ਬਾਹਰ ਨਹੀਂ ਨਿਕਲ ਸਕਦੇ, ਭੁੱਖੇ ਮਰ ਜਾਵਾਂਗੇ, ਸਾਨੂੰ ਬਚਾਉਣਾ ਕਰੋ। ਫਿਰ ਸਤਿਗੁਰੂ ਜੀ ਕਹਿੰਦੇ ਫਿਰ ਅਸੀਂ ਉੱਥੇ ਉਸ ਜੰਗਲ ਵਿੱਚ ਕਈ ਅਸੀਂ ਚੁਣ ਚੁਣ ਕਰਕੇ ਬਹੁਤ ਸ਼ੇਰ ਮਾਰੇ, ਰੋਜ ਰੀਛ ਬਹੁ ਭਾਂਤ ਬਿਦਾਰੇ। ਇਸੇ ਤਰ੍ਹਾਂ ਕਈ ਤਰ੍ਹਾਂ ਦੇ ਰਿੱਛ ਤੇ ਰੋਜ਼ ਵੀ ਮਾਰੇ। ਫਤਿਹ ਸਾਹਾ ਕੋਪਾ ਤਬ ਰਾਜਾ, ਅਚਾਨਕ ਰਾਜਾ ਫਤਿਹ ਸਿੰਘ ਸਾਹ ਜਿਹੜਾ ਰਾਜਾ ਸੀ ਨਾ, ਬਿਨਾਂ ਕਿਸੇ ਕਾਰਨ ਤੋਂ ਫੌਜ ਲੈ ਕਰਕੇ ਲੋਹ ਪਰਾ ਹਮ ਸੋ ਬਿਨ ਕਾਜਾ, ਸਾਡੇ ਉੱਤੇ ਚੜ੍ਹਾਈ ਕਰਕੇ ਆ ਗਿਆ ਸੀਗਾ। ਜਿਹੜਾ ਰਾਜਾ ਫਤਿਹ ਸਿੰਘ, ਜਿਹੜਾ ਫਤਿਹ ਸ਼ਾਹ ਰਾਜਾ ਸੀ ਨਾ, ਫਤਿਹ ਸ਼ਾਹ ਰਾਜਾ, ਤੇ ਉਸ ਨੇ ਅਚਾਨਕ ਹੀ ਚੜ੍ਹਾਈ ਕਰਕੇ, ਪਾਤਸ਼ਾਹ ਕਹਿੰਦੇ ਉਹ ਸਾਡੇ ਤੇ ਚੜ੍ਹਾਈ ਕਰਕੇ ਆ ਗਿਆ ਸੀਗਾ। ਇਸੇ ਤਰ੍ਹਾਂ ਫਿਰ ਅੱਗੇ ਜੋ ਕੁਝ ਹੋਇਆ ਉਹ ਆਪ ਜੀ ਦੇ ਨਾਲ ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਇਹ ਸਤਿਗੁਰੂ ਜੀ ਸਾਰਾ ਕੁਝ ਆਪ ਹੀ ਬਿਆਨ ਕਰ ਰਹੇ ਨੇ। ਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਅਰਦਾਸ ਕਰਨੀ ਗੁਰੂ ਚਰਨਾਂ ਵਿੱਚ ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਤਹ ਕੇ ਸਿੰਘ ਘਨੇ ਚੁਨ ਮਾਰੇ, ਰੋਜ ਰੀਛ ਬਹੁ ਭਾਂਤ ਬਿਦਾਰੇ। ਫਤਿਹ ਸਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਵਾਹਿਗੁਰੂ ਜੀ ਕਾ ਖਾਲਸਾ।